ਤਾਂ 34 MLA ਆ ਜੋ ਕਿ SC community ਦੇ, ਤਾਂ ਕਿਉਂ ਨਹੀਂ ਬੋਲ ਰਹੇ? ਕਿਉਂ ਚੁੱਪੀ ਧਾਰੀ ਹੋਈ ਹੈ ਉਹਨਾਂ ਦੀ?
ਉਹ ਜਿਹੜੇ MLA ਆ ਨਾ, ਉਹ MLA ਪਾਰਟੀਆਂ ਦੇ MLA ਆ, ਹੈ ਨਾ। ਇੱਕ MLA Congress party ਦਾ ਕੋਟਲੀ, ਉਹਨੇ ਖੜ੍ਹਾ ਹੋ ਕੇ ਵਿਧਾਨ ਸਭਾ 'ਚ ਕਹਿ ਤਾ ਸੀ ਕਿ ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਨੇ ਕਿਹਾ ਸੀ ਕਿ ਡਿਪਟੀ ਮੁੱਖ ਮੰਤਰੀ SC ਭਾਈਚਾਰੇ 'ਚੋਂ ਬਣਾਵਾਂਗੇ। ਭਾਵੇਂ ਇਹ ਬਣਾ ਵੀ ਦਿੰਦੇ, ਕਰਨਾ ਕੁਰਨਾ ਭਾਵੇਂ ਕੁਛ ਨਹੀਂ ਸੀ ਉਹਨੇ, ਪਰ ਉਹਨੂੰ ਇਹ ਕੀ ਬੋਲੇ ਸੀ ਭਗਵੰਤ ਮਾਨ, ਇਹਨਾਂ ਨੇ ਕਿਹਾ ਕਿ ਇਹਨੂੰ ਜੁੱਤੀ ਸੁੰਘਾਉਣ ਵਾਲੀ ਹੈ, ਦੌਰਾ ਪੈ ਗਿਆ। ਵੀ ਕਿੰਨਾ ਵਿਰੋਧ ਹੋਇਆ, ਕਿੰਨਾ ਰੌਲਾ ਪਿਆ ਇਸ ਗੱਲ 'ਤੇ, ਉਹ SC MLA ਨੂੰ ਇੱਦਾਂ ਦੇ ਸ਼ਬਦ ਬੋਲੇ ਗਏ। ਜਿਹੜੇ ਸਾਡੇ SC MLA ਆ, ਇਹ ਵਿਚਾਰੇ ਇਸ ਕਰਕੇ ਨਹੀਂ ਬੋਲਦੇ ਕਿ ਯਾਰ ਸਾਡੀ ਟਿਕਟ ਕੱਟੀ ਜਾਣੀ ਹੈ। ਬਾਬਾ ਸਾਹਿਬ ਅੰਬੇਡਕਰ ਨੇ ਇਸੇ ਕਰਕੇ ਟੂ ਵੋਟ ਸਿਸਟਮ ਰੱਖਿਆ ਸੀ ਕਿ ਦੋ ਵੋਟਾਂ ਦਾ ਅਧਿਕਾਰ ਹੋਣਾ ਚਾਹੀਦਾ। ਇੱਕ ਵੋਟ ਤਾਂ SC ਬੰਦਾ SC ਬੰਦੇ ਨੂੰ ਹੀ ਪਾਊਗਾ, ਇੱਕ ਵੋਟ ਜਿਹਨੂੰ ਮਰਜ਼ੀ ਕੋਈ ਪਾ ਲੂਗਾ। ਤਾਂ ਇਸ ਕਰਕੇ ਵੀ ਜਿਹੜੇ ਘੱਟੋ ਘੱਟ ਮਾਨਸਿਕ ਤੌਰ 'ਤੇ ਗੁਲਾਮ ਲੋਕ ਹੋਣਗੇ, ਉਹ ਚੁਣ ਕੇ ਨਹੀਂ ਜਾਣਗੇ, ਜਿਹੜੇ ਖੁੱਲ੍ਹ ਕੇ ਆਵਾਜ਼ ਬੁਲੰਦ ਕਰਨਗੇ, ਉਹ ਚੁਣ ਕੇ ਜਾਣਗੇ। ਤੇ ਇੱਥੇ ਮਤਲਬ ਗੱਲ ਲੰਬੀ ਹੋ ਜੂਗੀ। ਪਿੰਡ ਦੇ ਸਰਪੰਚ ਦੀ ਜੇ ਗੱਲ ਅਸੀਂ ਲਾ ਲਈਏ, ਪਿੰਡ ਦੇ ਵਿੱਚ ਦੋ ਬੰਦੇ, ਮਤਲਬ SC reserve ਹੋ ਜਾਂਦਾ। SC reserve ਹੋ ਜਾਂਦਾ ਤੇ ਉਹ 'ਚ ਤਿੰਨ ਬੰਦੇ ਖੜ੍ਹੇ ਹੋ ਜਾਂਦੇ ਆ। ਉਹ ਤਿੰਨ ਬੰਦਿਆਂ ਦੇ ਵਿੱਚੋਂ ਜਿਹੜਾ SC ਭਾਈਚਾਰਾ ਹੈ, SC ਭਾਈਚਾਰੇ 'ਚੋਂ ਹੋਣਾ ਤਿੰਨਾਂ ਨੇ। ਕੁਛ ਲੋਕ ਹੈਗੇ ਆ ਜਿਹੜੇ ਐਂਟੀ ਸ਼ਡਿਊਲ ਕਾਸਟ ਸੋਚ ਰੱਖਦੇ ਆ। ਉਹ ਜਿਹੜੇ ਐਂਟੀ ਸ਼ਡਿਊਲ ਕਾਸਟ ਸੋਚ ਰੱਖਦੇ ਆ, ਉਹ ਫਿਰ ਇਹ ਤੈਅ ਕਰ ਲੈਂਦੇ ਆ ਕਿ ਜਿਹੜਾ ਜਮਾਂ ਕੁਛ ਨਾ ਜਾਣਦਾ ਹੋਵੇ, ਅੰਗੂਠਾ ਛਾਪ ਹੋਵੇ, ਉਹ ਐਂਟੀ ਸ਼ਡਿਊਲ ਕਾਸਟ ਬੰਦੇ ਉਹਨੂੰ ਵੋਟ ਪਾ ਕੇ ਸਰਪੰਚ ਬਣਾ ਲੈਂਦੇ ਆ, ਤਾਂ ਕਿ ਉਸ ਨੂੰ ਲੈ ਕੇ ਆਪਦਾ ਤੁਰੇ ਫਿਰਨ, ਅੰਗੂਠਾ ਲਵਾਇਆ, ਜਿੱਥੇ ਮਰਜ਼ੀ ਗੱਡੀ 'ਚ ਬਹਾਇਆ, ਜਿੱਥੇ ਮਰਜ਼ੀ। ਕਈ ਜਗ੍ਹਾ ਤਾਂ ਆਪਦੇ ਸੀਰੀਆਂ ਨੂੰ ਵਿਚਾਰੇ ਬਣਾ ਲੈਂਦੇ ਆ। ਤੋ ਇੱਦਾਂ ਦਾ ਸਿਸਟਮ ਜਿਹੜਾ ਇਹ ਬਣਾ ਕੇ ਰੱਖਦੇ ਆ। ਇਸ ਕਰਕੇ ਉਹ ਵਿਚਾਰੇ MLA ਕਈਆਂ ਨੂੰ ਤਾਂ ਪਤਾ ਹੀ ਨਹੀਂ ਬਸ ਬੋਲਣਾ ਕੀ ਹੈ, ਅਸੀਂ ਕਹਿਣਾ ਕੀ ਹੈ। ਉੱਥੇ ਵੇਖਿਆ ਹੀ ਆਪਾਂ ਕਿੰਨਾ ਵਿਧਾਨ ਸਭਾ 'ਚ ਦੇਖਿਆ ਹੀ ਹੈ, ਉਹਨਾਂ ਨੂੰ ਕਿਵੇਂ ਸੰਬੋਧਨ ਕੀਤਾ ਜਾਂਦਾ ਹੈ। ਤੋ ਇਸ ਕਰਕੇ ਕਈ ਤਾਂ MLA ਵਿਚਾਰੇ ਇਹੋ ਜਿਹੇ ਬਣ ਗਏ ਜਿਨ੍ਹਾਂ ਨੂੰ ਹਲਕੇ ਦੇ ਲੋਕ ਜਾਣਦੇ ਹੀ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਸਾਡਾ MLA ਕਿਹੜਾ। ਉਹ ਤਾਂ ਬਦਲਾਅ ਦੇ ਝੂਠ 'ਚ ਬਹਿ ਗਏ ਬਸ ਕਿ ਬਦਲਾਅ ਆਊਗਾ, ਪਤਾ ਨਹੀਂ ਕੀ ਨਵੀਂ ਚੀਜ਼ ਹੋ ਜੂਗੀ, ਬੜੀ ਵੱਡੀ ਗੱਲ ਹੋ ਜੂਗੀ, ਨਵਾਂ ਆ ਗਿਆ, ਸਾਰਾ ਕੁਛ ਦੇਖੀ ਜਾਂਦੇ, ਹੁਣ ਜੁੱਤੀਆਂ ਖਾਈ ਜਾਂਦੇ, ਹੁਣ ਜੁੱਤੀਆਂ ਖਾਈ ਜਾਂਦੇ ਆ, ਪਛਤਾਈ ਜਾਂਦੇ ਆ। ਤੋ ਇਸ ਕਰਕੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਟੂ ਵੋਟ ਦਾ ਸਿਸਟਮ ਰੱਖਿਆ ਸੀ ਨਾ, ਉਹ ਇਸੇ ਕਰਕੇ ਰੱਖਿਆ ਸੀ ਕਿ ਘੱਟੋ ਘੱਟ ਮਾਨਸਿਕ ਤੌਰ 'ਤੇ ਗੁਲਾਮ ਲੋਕ ਉੱਥੇ ਨਾ ਜਾਣ, ਮਾਨਸਿਕ ਤੌਰ 'ਤੇ ਆਜ਼ਾਦ ਲੋਕ ਉੱਥੇ ਜਾਣ, ਜਿਹੜੇ ਖੁੱਲ੍ਹ ਕੇ ਆਪਣੇ ਭਾਈਚਾਰੇ ਦੀ ਗੱਲ ਕਰ ਸਕਣ। ਔਰ ਜਿਹੜੇ ਬੰਦੇ ਆਪਦੇ ਭਾਈਚਾਰੇ ਦੇ, ਆਪਦੇ ਸਮਾਜ ਦੀ ਗੱਲ ਨਹੀਂ ਕਰ ਸਕਦੇ, ਉਹ ਨਾ ਦੇਸ਼ ਦੇ ਭਲੇ ਹੈ, ਨਾ ਉਹ ਸਟੇਟ ਦੇ ਭਲੇ ਹੈ, ਉਹ ਕਿਸੇ ਦਾ ਕੁਛ ਨਹੀਂ ਕਰ ਸਕਦੇ। ਜਿਹੜਾ ਬੰਦਾ ਘੱਟੋ ਘੱਟ ਆਪਦੇ ਸਮਾਜ ਦੇ ਲੋਕਾਂ ਦੀ ਗੱਲ ਨਹੀਂ ਕਰ ਸਕਦਾ, ਉਹ ਯਾਰ ਸਾਨੂੰ ਗੱਲ ਸੁਣੋ, ਜਿਹੜੇ ਬੰਦੇ ਐਂਟੀ ਸ਼ਡਿਊਲ ਕਾਸਟ ਸੋਚ ਰੱਖਦੇ ਆ, ਉਹਨਾਂ ਨੂੰ ਵੀ ਸੋਚ ਸਮਝਣਾ ਚਾਹੀਦਾ ਕਿ ਤੁਸੀਂ ਸਰਪੰਚ ਬਣਾ ਰਹੇ ਹੋ, ਤੁਸੀਂ MLA ਬਣਾ ਰਹੇ ਹੋ, ਬਣਾਉਣਾ ਤੁਸੀਂ SC ਬੰਦੇ ਨੂੰ ਹੀ ਹੈ, ਪਰ ਜਰਾ ਕਿਸੇ ਕਾਬਲ ਨੂੰ ਬਣਾ ਲਿਆ ਕਰੋ ਕਾਬਲ ਨੂੰ ਬਣਾਓ, ਭਾਵੇਂ ਉਹ ਭਾਈਚਾਰੇ ਦੀ ਗੱਲ ਵੀ ਕਰੂਗਾ, ਨਾਲ ਪਿੰਡ ਦੀ ਤਰੱਕੀ ਦੀ ਗੱਲ ਵੀ ਕਰੂਗਾ, ਹਲਕੇ ਦੀ ਤਰੱਕੀ ਦੀ ਗੱਲ ਵੀ ਕਰੂਗਾ। ਉਹਨਾਂ ਲੋਕਾਂ ਨੂੰ ਵੀ ਇਹ ਚਾਹੀਦਾ ਹੈ ਜਿਹੜੇ ਜਨਰਲ ਕੈਟਾਗਰੀ ਨਾਲ ਸੰਬੰਧਿਤ ਹੈ ਕਿ ਜਿਤਾਉਣਾ SC ਹੀ ਹੈ, ਪਰ ਕਾਬਲ ਨੂੰ ਜਿਤਾ ਲਿਆ ਕਰੋ ਯਾਰ, ਜਿਹੜਾ ਤੁਹਾਡੀ ਆਵਾਜ਼ ਉਠਾਵੇ, ਹਲਕੇ ਦੀ ਆਵਾਜ਼ ਉਠਾਵੇ, ਤੁਹਾਡੀਆਂ ਮੰਗਾਂ ਉਠਾਵੇ, ਤੁਹਾਡੇ ਵਾਸਤੇ ਬਾਂਹ ਫੜ ਕੇ ਖੜ੍ਹਾ ਹੋ ਸਕੇ, ਦਫ਼ਤਰਾਂ 'ਚ ਤੁਹਾਡੀ ਜਿਹੜੀ ਹੈ ਟੌਰ ਬਣਾ ਸਕੇ, ਪਿੰਡ ਦਾ ਵਿਕਾਸ ਕਰ ਸਕੇ, ਹਲਕੇ ਦਾ ਵਿਕਾਸ ਕਰ ਸਕੇ, ਤੁਹਾਡੇ ਹਲਕੇ ਦੀ ਗੱਲ, ਇੱਦਾਂ ਦੇ ਬੰਦੇ ਨੂੰ ਬਣਾਓ। ਤੇ ਜਿਹੜਾ ਤੁਸੀਂ ਇੱਦਾਂ ਦਾ ਬੰਦਾ ਬਣਾਓਗੇ ਵੀ ਯੈਸ ਸਰ, ਉਹਨੇ ਨਹੀਂ ਕਰਨਾ ਕੁਛ। ਬਾਬਾ ਸਾਹਿਬ ਅੰਬੇਡਕਰ ਨੂੰ ਇਹ ਦਰਦ ਸੀ, ਪਤਾ ਸੀ ਕਿ ਐਂ ਹੋ ਸਕਦਾ ਹੈ, ਇਸੇ ਕਰਕੇ ਟੂ ਵੋਟ ਦਾ ਉਹਨੇ ਗੱਲ ਕੀਤੀ ਸੀ ਤੇ ਅੱਜ ਵੀ ਉਹ ਟੂ ਵੋਟ ਦੀ ਜ਼ਰੂਰਤ ਹੈ।
ਜੀ।